ਪੰਜਾਬ ਸਰਕਾਰ ਦਾ ਜਿਹੜਾ ਗੈਂਗਸਟਰਸ ਦੇ ਵਿਰੁੱਧ ਜਿਹੜਾ ਇੱਕ ਮੁਹਿੰਮ ਸਟਾਰਟ ਕੀਤੀ ਗਈ ਹੈ ਤਾਂ ਉਹਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਦੇ ਡਾਇਰੈਕਸ਼ਨ ਦੇ ਤਹਿਤ ਜਿਹੜਾ ਆਪਰੇਸ਼ਨ ਪ੍ਰਹਾਰ ਸਟਾਰਟ ਕੀਤਾ ਗਿਆ ਹੈ ਤਾਂ ਉਹਦੇ ਵਿੱਚ ਜਿਹੜਾ ਗੈਂਗਸਟਰ ਅੰਮ੍ਰਿਤਸਰ ਦਿਹਾਤੀ ਏਰੀਆ ਦੇ ਵਿੱਚ ਸਰਗਰਮ ਹੈ ਤਾਂ ਉਹਨਾਂ ਤੇ ਅਸੀਂ ਕੜੀ ਕਾਰਵਾਈ ਕਰ ਰਹੇ ਹਾਂ ਤਾਂ ਉਹਦੇ ਤਹਿਤ ਕੱਲ੍ਹ ਦਿਨ ਦੇ ਵਿੱਚ ਕਰੀਬਨ 90 ਗ੍ਰਿਫਤਾਰੀਆਂ ਹੋਈਆਂ ਜਿਹੜੇ ਅਲੱਗ-ਅਲੱਗ ਜਿਹੜੇ ਗੈਂਗਸਟਰਸ ਦੇ ਐਸੋਸੀਏਟਸ ਹੈ ਜਾਂ ਇਹਦੇ ਵਿੱਚ ਦੂਜੇ ਹੋਰ ਜਿਹੜੇ ਹੀਨियस ਕੇਸਾਂ ਦੇ ਵਿੱਚ ਮਲਜ਼ਮ ਹੈ ਜਿਹੜੇ ਪ੍ਰੋਕਲੇਮਡ ਆਫੈਂਡਰਸ ਹੈ ਜਾਂ ਜਿਸ ਤਰ੍ਹਾਂ ਮਰਡਰ ਕੇਸਸ ਦੇ ਵਿੱਚ ਜਿਹੜੇ ਵਾਂਟਡ ਬੰਦੇ ਹੈ ਤਾਂ ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ इवन ਕੱਲ ਜਿਸ ਤਰ੍ਹਾਂ ਤੁਹਾਡੇ ਧਿਆਨ 'ਚ ਹੀ ਹੈਗਾ ਕਿ ਇੱਕ ਜਿਹੜਾ ਨਟੋਰੀਅਸ ਗੈਂਗਸਟਰ ਹੈਗਾ ਮਨੀ ਪ੍ਰਿੰਸ ਜਿਹੜਾ ਸਰਗਰਮ ਪੂਰੇ ਇਲਾਕੇ ਚ ਸੀਗਾ ਜਿਹਦੇ ਬਰ ਖਲਾਫ 302 307 ਦੇ ਮੁਕਦਮੇ ਅੰਮ੍ਰਿਤਸਰ ਤਰਨਤਾਰਨ ਕਪੂਰਥਲਾ ਬਟਾਲਾ ਹਰ ਪਾਸੇ ਉਹਤੇ ਤੇ ਦਾਰੇ ਸੀਗੇ ਤਾਂ ਪੁਲਿਸ ਐਕਸਚੇਂਜ ਐਕਸਚੇਂਜ ਆਫ ਫਾਇਰ ਦੇ ਵਿੱਚ ਉਹਦੀ ਡੈਥ ਹੋਈ ਤਾਂ ਜਿਹੜਾ ਇਹ ਉਪਰਾਲਾ ਹੈ ਸਰਕਾਰ ਦਾ ਪੰਜਾਬ ਪੁਲਿਸ ਦਾ ਇਹਨੂੰ ਕੰਟੀਨਿਊ ਕਰਦੇ ਹੋਏ ਅੱਜ ਵੀ ਅਸੀਂ ਕਰੀਬਨ 50 ਜਿਹੜੇ ਮਲਜ਼ਮ ਹੈ ਜਿਹੜੇ ਯਾ ਕਿਸੇ ਕਪੈਸਿਟੀ ਦੇ ਵਿੱਚ ਗੈਂਗਸਟਰਸ ਦੇ ਐਸੋਸੀਏਟਸ ਹੈਗੇ ਨੇ ਤਾਂ ਯਾ ਉਹਨਾਂ ਦੇ ਨਾਲ ਉਹਨਾਂ ਦਾ ਜਿਹੜਾ ਲੌਜਿਸਟਿਕਸ ਦਾ ਟੇਕ ਕੇਅਰ ਕਰਦੇ ਹੈ ਯਾ ਕਿਸੇ ਤਰ੍ਹਾਂ ਉਹਨਾਂ ਦਾ ਸਪੋਰਟ ਕਰਦੇ ਹੈਗੇ ਨੇ ਯਾ ਦੂਜੇ ਵੀ ਜਿਹੜੇ ਮੁਲਜ਼ਮ ਹੈਗੇ ਨੇ ਕੋਈ ਹੀਨियस ਕੇਸਾਂ ਦੇ ਵਿੱਚ ਹੈ ਤਾਂ ਉਹਨਾਂ ਨੂੰ ਅੱਜ ਅਸੀਂ ਗ੍ਰਿਫਤਾਰ ਕਰ ਲਿਆ ਤਾਂ ਇਹਦੇ ਵਿੱਚ ਅਸੀਂ ਸਾਰੇ ਵਚਨਬੰਦ ਹੈਗੇ ਨੇ ਕਿ ਆ ਜਿਹੜੀ ਮੁਹਿੰਮ ਹੈ ਸਰਕਾਰ ਦੀ ਤਾਂ ਉਹਦੇ ਵੱਲ ਅਸੀਂ ਪ੍ਰੋਪਰਲੀ ਸਾਰੀ ਜਿਹੜੀ ਟੀਮ ਹੈ ਅਮਰitsar ਰੂਰਲ ਦੀ ਸੀ ਕੰਮ ਕਰ ਰਹੀ ਨੇ ਤਾਂ ਵਿਲ ਮੇਕ ਸ਼ੋਰ ਇਹ ਜਿਹੜਾ ਮੈਨਸ ਆਫ ਗੈਂਗਸਟਰイズਮ ਹੈ ਇਥੇ ਪੰਜਾਬ ਦੇ ਵਿੱਚ ਜਾਂ ਮਾਝਾ ਏਰੀਆ ਦੇ ਵਿੱਚ ਦਿਸ ਐਂਡ ਸੂਨ ਸੋ ਜਿਸ ਤਰ੍ਹਾਂ ਡੀਡੀਪੀ ਸਾਹਿਬ ਵੱਲੋਂ ਕਿਹਾ ਗਿਆ ਸੀ ਕਿ ਖਾਸ ਕਰਕੇ ਅਮਰitsar ਦਿਹਾਤੀ ਉਤਰਤਰਨ ਏਰੀਆ ਕਾਫੀ ਜਿਹੜੇ ਨੇ ਉਹ ਸਰਗਰਮ ਨੇ ਇਹਨਾਂ ਕੰਮਾਂ ਵਾਸਤੇ ਨੇ ਆਬਜ਼ਰਵੇਸ਼ਨ ਬਿਲਕੁਲ ਠੀਕ ਹੈ ਤਾਂ ਇਥੇ ਜਦੋਂ ਅਸੀਂ ਇਹਨੂੰ ਈਵੈਲੂਏਟ ਵੀ ਕਰ ਰਹੇ ਸੀਗੇ ਇਥੇ ਕਾਫੀ ਐਸੋਸੀਏਟਸ ਇਹਨਾਂ ਦੇ ਹੈਗੇ ਨੇ ਜਿਹੜੇ ਗੈਂਗਸਟਰਸ ਦੇ ਤਾਂ ਉਹਦੇ ਵਿੱਚ ਜਿਹੜੇ ਮੀਨ ਜਿਹੜੇ ਗੈਂਗਸਟਰਸ ਹੈਗੇ ਨੇ ਜਿਹੜੇ ਹੁਣ ਬਾਹਰ ਬੈਠੇ ਨੇ ਉਹਨਾਂ ਦੇ 35 ਜਿਹੜੇ ਅਸੀਂ ਐਸੋਸੀਏਟਸ ਕੱਲ ਗ੍ਰਿਫਤਾਰ ਕਰਦੇ ਤਾਂ ਇਹਨੂੰ ਫਰਦਰ ਅਸੀਂ ਪ੍ਰੋਪਰਲੀ ਤਰੀਕੇ ਨਾਲ ਥਰੋ ਟੈਕਨੀਕਲ ਮੀਨ ਥਰੋ ਹਿਊਮਨ ਐਂਡ ਅਸੀਂ ਹੋਰ ਵੀ ਬੰਦਿਆਂ ਤੇ ਉੱਤੇ ਲੱਗੇ ਹੈ ਦਾ ਪੁਆਇੰਟ ਇਜ਼ ਇਹ ਕਿ ਇਸ ਤਰ੍ਹਾਂ ਦੀ ਜਿਹੜੀ ਐਕਟੀਵਿਟੀਜ਼ ਹੈ ਬਾਹਰ ਬੈੱਕ ਇਥੇ ਵਾਰਦਾਤਾ ਕਰਾਂਦੇ ਤੇ ਸਪੌਂਸ ਵੀ ਅਲਾਉਡ ਐਂਡ ਦਿਸ ਕਿਸ ਨਾ ਕੰਮ ਕੀ ਹੁੰਦਾ ਸੀ ਕਿ ਅੱਗੇ ਵੀ ਹਾਇਰ ਕਰਦੇ ਸੀ ਕਿ ਕੋਈ ਦੀ ਸਭ ਕੁਝ ਕਰਦਾ ਨਹੀਂ ਅਲੱਗ-ਅਲੱਗ ਜਿਹੜਾ ਇੱਕ ਕੋਈ ਇਸ ਤਰ੍ਹਾਂ ਦਾ ਕੋਈ ਮੋਡਿਊਲ ਹੁੰਦਾ ਹੈ ਉਹਦੇ ਅਲੱਗ-ਅਲੱਗ ਹਿੱਸੇ ਹੁੰਦੇ ਆ ਕੋਈ ਵੀ ਕ੍ਰਾਈਮ ਹੁੰਦਾ ਹੈ ਕੋਈ ਇੱਕ ਮਾਸਟਰਮਾਈਂਡ ਹੁੰਦਾ ਹੈ ਕੋਈ ਕੁਝ ਬੰਦੇ ਜਿਹੜੇ ਲੌਜਿਸਟਿਕਸ ਪ੍ਰੋਵਾਈਡ ਕਰਦੇ ਹੈ ਕੁਝ ਇੱਕ ਸ਼ੂਟਿੰਗ ਮੋਡਿਊਲ ਹੁੰਦਾ ਹੈ ਤਾਂ ਸੋ ਕੁਝ ਇੱਕ ਫਾਈਨਾਂਸਿੰਗ ਮੋਡਿਊਲ ਹੁੰਦਾ ਹੈ ਸੋ ਆਪਸੇ ਨੂੰ ਇੱਕ ਦੂਜੇ ਦਾ ਪਤਾ ਵੀ ਨਹੀਂ ਹੁੰਦਾ ਇਟ ਆਪਰੇਟਸ ਲੇਅਰ ਵਾਈਜ਼ ਮੈਨਰ ਤਾਂ ਉਹਦੇ ਵਿੱਚ ਇਸ ਤਰ੍ਹਾਂ ਦੇ ਇਹਨਾਂ ਦੇ ਕਿਸੇ ਦਾ ਕਿਸੇ ਨਾ ਕਿਸੇ ਕਪੈਸਿਟੀ ਦੇ ਵਿੱਚ ਕੋਈ ਨਾ ਕੋਈ ਰੋਲ ਸੀਗਾ ਸਾਡੀ ਜਿਹੜੀ ਇਨਵੈਸਟੀਗੇਸ਼ਨ ਪਿੱਛੇ ਹੋਈਆਂ ਸੀਗੀਆਂ ਉਹਦੇ ਵਿੱਚ ਇਹ ਫੀਚਰ ਹੋਏ ਸੀਗੇ ਤਾਂ ਤਾਂ ਕਰਕੇ ਫਿਰ ਐਸ ਪਰ ਲਾ ਇਹਨਾਂ ਦੀ ਜਿਹੜੀ ਗ੍ਰਿਫਤਾਰੀਆਂ ਹੋਈਆਂ ਨੇ ਕਨੈਕਟਿਡ ਵੀ ਨਹੀਂ ਗੈਂਗਸਟਰ ਅਨੀ ਗੈਂਗਸਟਰ ਸਰ ਕੋਈ ਜਰਾ ਪਰਟੀਕੂਲਰ ਕਿਸੇ ਗੈਂਗ ਨਾਲ تعلق ਰੱਖਦੇ ਸੀ ਨਹੀਂ ਇਥੇ ਤੁਹਾਨੂੰ ਪਤਾ ਹੀ ਹੈ ਕੁਝ ਸਰਗਰਮ ਗੈਂਗਸਟਰਸ ਹੈਗੇ ਨੇ ਸੋ ਟੂ ਸੇ ਗੈਂਗਸਟਰ ਜਿਹੜੇ ਬਾਹਰ ਬੈਠੇ ਨੇ ਤਾਂ ਉਹਨਾਂ ਦਾ ਨਾਮ ਲੈਣ ਦਾ ਕੋਈ ਫਾਇਦਾ ਹੈ ਨਹੀਂ ਬਟ ਸਮ ਹਾਉ ਦੇ ਵੇਰ ਐਫੀਲੀਏਟਿਡ ਵਿਦ ਦੋਸ ਪੀਪਲ ਤਾਂ ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਉਹ ਜਿਹੜੀ ਫਰੋਤੀਆਂ ਦਾ ਜਾਲ ਚੱਲ ਰਿਹਾ ਉਹੀ ਲੋਕ ਚਲਾ ਰਹੇ ਸੀ ਸਰ ਜਿਹੜੇ ਇੱਥੇ ਬੈਠੇ ਜਿਨ੍ਹਾਂ ਨੂੰ ਤੁਸੀਂ ਕਾਬੂ ਕੀਤਾ ਨਹੀਂ ਇਹ ਬੜਾ ਮਿਕਸਡ ਹੋਇਆ ਹੈ ਕ੍ਰਾਈਮ ਦਾ ਇਹਦੇ ਵਿੱਚ ਜਿਹੜੇ ਕੁਝ ਗੈਂਗਸਟਰਸ ਬਾਹਰ ਹੈਗੇ ਨੇ ਤਾਂ ਐਕਸਟਰਸ਼ਨ ਦੀ ਕਾਲਸ ਉਹਨਾਂ ਵੱਲੋਂ ਵੀ ਆਈਆਂ ਹੈਗੀਆਂ ਕੁਝ ਅਸੀਂ ਲੋਕਲੀ ਵੇਖ ਲਿਆ ਕਿ ਕੁਝ ਲੋਕਲ ਜਿਹੜੇ ਬੈਠੇ ਬੰਦੇ ਹੈ ਉਹ ਵਰਚੁਅਲ ਨੰਬਰਸ ਦਾ ਪ੍ਰਯੋਗ ਕਰਕੇ ਇਸਤੇਮਾਲ ਕਰਕੇ ਉਹ ਵੀ ਇਸ ਤਰ੍ਹਾਂ ਦੀ ਕਾਲਸ ਕਰਦੇ ਵਿੱਚ ਐਕਚੁਅਲੀ ਆਰ ਫੇਕ ਕਾਲਸ ਤਾਂ ਉਹਨਾਂ ਦਾ ਵੀ ਅਸੀਂ ਕਾਫੀ ਵਾਰੀ ਪਰਦਾ ਫਾਸ਼ ਕਰ ਲਿਆ ਇਨ ਫੈਕਟ ਵਾਈਲ ਆਮ ਟਾਕਿੰਗ ਟੂ ਯੂ ਤਾਂ ਅੱਜ ਸਵੇਰੇ ਵੀ ਇੱਕ ਬੰਦਾ ਫੜਿਆ ਗਿਆ ਤਾਂ ਉਹ ਫਿਰੋਦੀ ਮੰਗਰਾ ਸੀਗਾ ਤਾਂ ਹੀ ਹੈਜ਼ ਬੀਨ ਅਪ੍ਰੀਹੈਂਡਡ ਉਹਦੇ ਵਿੱਚ ਅਸੀਂ ਇੱਕ ਯੂਈ ਬੇਸਡ ਜਿਹੜਾ ਬੰਦਾ ਹੈ ਨਾਟ ਮਤਲਬ ਇੱਕ ਕ੍ਰਿਮੀਨਲ ਰਿਕਾਰਡ ਦਾ ਕੋਈ ਜ਼ਿਆਦਾ ਹੈ ਨਹੀਂ ਬਟ ਉਹਨੇ ਕਾਲਾਂ ਵਾਲਾ ਕਿਤਿਆਂ ਸੀ ਗਿਆ ਤਾਂ ਥੱਲੇ ਜਿਹੜਾ ਗਰਾਊਂਡ ਲੈਵਲ ਤੇ ਉਹਨੇ ਇੱਕ ਬੰਦਾ ਪੀਜਿਆ ਸੀਗਾ ਉਹ ਉਸੇ ਤਰ੍ਹਾਂ ਕਰ ਲਿਆ ਹੈਗਾ ਤਾਂ ਕੋਈ ਸਟੈਬਲਿਸ਼ਡ ਨੇਮ ਜਾਂ ਗੈਂਗਸਟਰ ਉਹਦੇ ਪਿੱਛੇ ਨਹੀਂ ਹੈ ਸੋ ਇਸ ਤਰ੍ਹਾਂ ਦੀ ਬਥੇਰੀਆਂ ਫੇਕ ਕਾਲਸ ਵੀ ਆਂਦੀਆਂ ਹਨ ਤਾਂ ਇਹਦੇ ਵਾਪਤ ਮਾਨਯੋਗ ਡੀਜੀ ਸਾਹਿਬ ਨੇ ਸਪੈਸ਼ਲ ਇੱਕ ਹੈਲਪਲਾਈਨ ਨੰਬਰ ਵੀ ਇਸ਼ੂ ਕਰਤਾ ਕਿ ਕਿਸੇ ਨੂੰ ਕੋਈ ਐਕਸਟਰੋਸ਼ਨ ਕਾਲ ਆਂਦੀ ਹੈ ਤਾਂ ਡਰਨ ਦੀ ਕੋਈ ਲੋੜ ਨਹੀਂ ਹੈ ਪਲੀਜ਼ ਅਪਰੋਚ ਦਾ ਨੀਅਰਸਟ ਪੁਲਿਸ ਸਟੇਸ਼ਨ ਜਾਂ ਕਨਸਰਨ ਜਿਹੜਾ ਅ ਡਿਸਟ੍ਰਿਕਟ ਪੁਲਿਸ ਹੈਡ ਹੈ ਤਾਂ ਉੱਥੇ ਤੁਸੀਂ ਆਪਣੀ ਸ਼ਿਕਾਇਤ ਦਰਜ ਕਰ ਸਕਦੇ ਹੋ ਐਫ ਆਈ ਆਰ ਦਰਜ ਹੋਗਾ ਨਾਲ ਦੇ ਨਾਲ ਟੈਕਨੀਕਲੀ ਐਂਡ ਥਰੂ ਅਦਰ ਮੀਨਸ ਉਹ ਸਾਨੂੰ ਪਤਾ ਵੀ ਲੱਗਦਾ ਹੈ ਐਂਡ ਉਹਦੇ ਵਿੱਚ ਵੀ ਗ੍ਰਿਫਤਾਰੀਆਂ ਵੀ ਹੁੰਦੀਆਂ ਹਨ ਸਰ ਰਿਕਵਰੀ ਹੁਣ ਤੱਕ ਕੀ ਕੁਝ ਕੀ ਰਿਕਵਰੀ ਕਿੰਨੀ ਹੋਈ ਹੈ ਰਿਕਵਰੀਆਂ ਅਸੀਂ ਹਜੇ ਵੀ ਉਹ ਚੈੱਕ ਕਰ ਰਹੇ ਨੇ ਤਾਂ ਬਟ ਫਿਊ ਵੈਪਨਸ ਹੈਵ ਬੀਨ ਰਿਕਵਰਡ ਜਿਹੜੀ ਮੈਨੂੰ ਪ੍ਰੀਲੀਮਿਨਰੀ ਜਿਹੜੀ ਇਨਫੋਰਮੇਸ਼ਨ ਹੈਗੀ ਤਾਂ ਵਾਂਸਟਸ ਦਿਸ ਕਨਕਲੂਡਸ ਉਸ ਤੋਂ ਬਾਅਦ ਆਪਾਂ ਸਾਰਾ ਜਿਹੜਾ ਵੇਰਵਾ ਹੈ ਤੁਹਾਡੇ ਨਾਲ ਸ਼ੇਅਰ ਕਰਾਂਗੇ